ਆਨ ਨਿਊਜ਼ ਇੰਡੀਆ ਦੇਖਦੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੰਭੂ ਬਾਰਡਰ ਤੇ ਦਿੱਲੀ ਧਰਨੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਕਿਸਾਨਾਂ ਲਈ ਲਗਾਏ ਗਏ ਸ਼ੰਭੂ ਵਿਖੇ ਲੰਗਰ ਤੇ ਰਿਹਾਇਸ਼ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਤਿੰਨ ਕਾਲੇ ਖੇਤੀ ਕਾਨੂੰਨ ਪਾਸ ਕੀਤੇ, ਜਿਸ ਦਾ ਵਿਰੋਧ ਵਿੱਚ ਦਿੱਲੀ ਵਿੱਚ ਕਰੀਬ ਚਾਲੀ ਦਿਨ ਤੋਂ ਕਿਸਾਨ ਅੰਦੋਲਨ ਕਰ ਰਹੇ ਹਨ, ਪਰ ਕੇਂਦਰ ਸਰਕਾਰ ਦੇ ਸਿਰ ਜੂੰ ਵੀ ਨਹੀਂ ਸਰਕ ਰਹੀ, ਜੋ ਕਿ ਨਿੰਦਣਯੋਗ ਹੈ। ਪ੍ਰਧਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਪੰਜਾਬ ਅਤੇ ਹਰਿਆਣੇ ਦੇ ਕਿਸਾਨਾਂ ਨੇ ਹਮੇਸ਼ਾ ਹੀ ਸੰਘਰਸ਼ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ। ਉਹਨਾਂ ਕਿਹਾ ਕਿ ਉਹਨਾਂ ਕਿਸਾਨਾਂ ਦੇ ਮਨਾਂ ਵਿੱਚ ਇਹ ਜੋਸ਼ ਭਰਿਆ ਹੋਇਆ ਹੈ ਕਿ ਜਦੋਂ ਤੱਕ ਕਾਲੇ ਖੇਤੀ ਕਾਨੂੰਨ ਰੱਦ ਨਹੀਂ ਹੋ ਸਕਦੇ, ਉਦੋਂ ਤੱਕ ਉਹ ਆਪਣੇ ਘਰਾਂ ਨੂੰ ਵਾਪਸ ਨਹੀਂ ਪਰਤਣਗੇ।
ਭਾਰਤ ਸਰਕਾਰ ਵੱਲੋਂ ਜਿਹੜੇ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਗਏ ਹੈ, ਉਹਦੇ ਸਬੰਧ ਵਿੱਚ ਲਗਾਤਾਰ ਚਾਲੀ ਦਿਨ ਤੋਂ ਵੱਧ ਹੋ ਗਿਆ ਇਹ ਜਿਹੜਾ ਰੋਸ ਧਰਨਾ ਲੱਗਾ ਹੋਇਆ ਹੈ, ਜਿਹਦੇ ਵਿੱਚ ਸਾਰੇ ਦੇਸ਼ ਭਰ ਦੇ ਕਿਸਾਨ ਜਿਹੜੇ ਸ਼ਾਮਲ ਹੋ ਕੇ ਆਪਣੀ ਮੰਗ ਮਨਵਾ ਰਹੇ ਹੈ ਕਿ ਇਹ ਕਾਲੇ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਬੜਾ ਅਫਸੋਸ ਹੈ ਕਿ ਦੁਨੀਆ ਭਰ ਦੇ ਲੋਕਾਂ ਦਾ ਅੱਜ ਧਿਆਨ ਇਸ ਪਾਸੇ ਲੱਗਾ ਹੋਇਆ ਹੈ ਔਰ ਲਗਾਤਾਰ ਦਿਨ ਰਾਤ ਇੰਨੀ ਠੰਡ ਵਿੱਚ ਕਿਸਾਨ ਜਿਹੜੇ ਹੈ ਉਹ ਮੋਰਚਾ ਲਾ ਕੇ ਬੈਠੇ ਹੈ। ਖਾਸ ਕਰਕੇ ਜਿਹੜੇ ਪੰਜਾਬ ਦੇ ਕਿਸਾਨ ਹੈ, ਹਰਿਆਣੇ ਦੇ ਕਿਸਾਨ ਹੈ, ਕਿਉਂਕਿ ਇਹਨਾਂ ਨੇ ਸਦਾ ਹੀ ਸੰਘਰਸ਼ਾਂ ਦੇ ਵਿੱਚ ਬਹੁਤ ਵੱਡੀਆਂ ਆਪਣੀਆਂ ਮੱਲਾਂ ਮਾਰੀਆਂ ਤੇ ਸੰਘਰਸ਼ ਜਿੱਤੇ ਹੈ। ਉਹਨਾਂ ਦੇ ਮਨ ਵਿੱਚ ਇੱਕੋ ਹੀ ਹੈ ਕਿ ਜਦ ਤੱਕ ਅਸੀਂ ਇਹ ਕਿਸਾਨਾਂ ਦਾ ਵਿਰੋਧੀ ਬਿੱਲ ਜਿਹੜੇ ਹੈ ਰੱਦ ਨਹੀਂ ਕਰਾਂਦੇ, ਅਸੀਂ ਆਪਣੇ ਘਰਾਂ ਨੂੰ ਵਾਪਸ ਨਹੀਂ ਜਾਵਾਂਗੇ। ਦੇਸ਼ ਦਾ ਮੁਖੀ ਉਹੀ ਸਿਆਣਾ ਹੁੰਦਾ ਹੈ ਜਿਹੜਾ ਦੇਸ਼ ਦੇ ਲੋਕਾਂ ਦੀ ਆਵਾਜ਼ ਸੁਣੇ, ਜਿਹੜੇ ਦੇਸ਼ ਦੇ ਲੋਕਾਂ ਦੀ ਮੁਸੀਬਤ ਨੂੰ ਸਮਝੇ। ਪ੍ਰਧਾਨ ਮੰਤਰੀ ਜੀ ਨੂੰ ਚਾਹੀਦਾ ਕਿ ਅੱਜ ਦੇਸ਼ ਦੀ ਆਵਾਜ਼ ਕੀ ਹੈ, ਦੁਨੀਆ ਭਰ ਦੇ ਲੋਕਾਂ ਦੀ ਉਹਨਾਂ ਕੋਲ ਫਰਿਆਦ ਕੀ ਹੈ। ਜੇ ਉਹ ਇਸ ਗੱਲ ਨੂੰ ਨਹੀਂ ਸਮਝਦੇ, ਮੈਂ ਸਮਝਦੀ ਹਾਂ ਕਿ ਉਹ ਇੱਕ ਡਿਕਟੇ ਡਿਕਟੇਟਰਾਨਾ ਤਰੀਕੇ ਦੇ ਨਾਲ ਚੱਲ ਰਹੇ ਹੈ। ਨਹੀਂ ਚਾਹੀਦਾ, ਕਿਉਂਕਿ ਕਿਸਾਨ ਜਿਹੜੇ ਹੈ, ਜੇ ਇਹ ਸਾਡੀ ਰੀੜ੍ਹ ਦੀ ਹੱਡੀ ਕਹਾਉਣ ਵਾਲੀ ਇੱਕ ਕਿਰਤੀ ਕਾਮੇ ਮਜ਼ਦੂਰ ਨਾਲ ਸੰਬੰਧਿਤ ਕਿੱਤੇ ਵਾਲੇ ਸਾਡੇ ਲੋਕ ਹੈ। ਜੇ ਗੁਰੂ ਨਾਨਕ ਸਾਹਿਬ ਜੀ ਨੇ ਆਪ ਕਿਰਤ ਕੀਤੀ, ਆਪ ਕਿਸਾਨੀ ਕੀਤੀ ਤੇ ਉਹਨਾਂ ਨੇ ਕਿਸਾਨੀਆਂ ਦੀਆਂ ਮਿਸਾਲਾਂ ਦੇ ਦੇ ਕੇ ਮਨ ਹਾਲੀ ਕਿਸਾਨੀ ਕਰਨੀ, ਇਹ ਜਿਹੜੀਆਂ ਕਿਸਾਨੀ ਦੀਆਂ ਮਿਸਾਲਾਂ ਦੇ ਦੇ ਕੇ ਰੂਹਾਨੀਅਤ ਸ਼ਕਤੀ ਲੈਣ ਵਾਸਤੇ ਵੀ ਸਾਨੂੰ ਉਪਦੇਸ਼ ਦਿੱਤੇ, ਕਿਉਂਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ ਹੀ ਸਾਡਾ ਕਿਰਤੀਆਂ ਦਾ ਤੇ ਕਿਸਾਨਾਂ ਦਾ ਕਰਮ ਹੈ। ਜੇ ਅੱਜ ਇਹਨਾਂ ਲੋਕਾਂ ਦੀ ਵੀ ਆਵਾਜ਼ ਸਾਡੀ ਭਾਰਤ ਸਰਕਾਰ ਨਹੀਂ ਸੁਣਦੀ, ਇਹ ਸਮਝ ਲਓ ਕਿ ਅੱਜ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਕਤਲ ਹੋ ਰਿਹਾ। ਅੱਜ ਦੇਸ਼ ਦੇ ਲੋਕਾਂ ਦਾ ਹਿਊਮਨ ਰਾਈਟਸ ਜਿਹੜੇ ਆ ਉਹ ਖਤਮ ਹੋ ਰਹੇ। ਸੋ ਮੈਂ ਸਮਝਦੀ ਹਾਂ ਕਿ ਇੰਨੀ ਠੰਡ ਦੇ ਵਿੱਚ, ਇੰਨੀ ਬਾਰਿਸ਼ ਵਿੱਚ ਅੱਜ ਇਹ ਲੋਕ ਦੁਖੀ ਹੈ ਤੇ ਕਿਉਂ ਦੁਖੀ ਹੈ? ਮਹਾਰਾਜਾ ਰਣਜੀਤ ਸਿੰਘ ਨੂੰ ਲੋਕੀ ਯਾਦ ਕਰਦੇ ਆ।
ਸਮੁੱਚਾ ਹਿੰਦੁਸਤਾਨ ਦਾ ਕਿਸਾਨ ਪੰਜਾਬ ਦਾ ਕਿਸਾਨ ਜੋ ਖੇਤੀਬਾੜੀ ਦੇ ਕਿਸਾਨੀ ਦੇ ਵਿਰੋਧ ਦੇ ਵਜੋਂ ਤਿੰਨ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਪਾਸ ਕੀਤੇ ਹਨ, ਉਹਦਾ ਵਿਰੋਧ ਕਰ ਰਿਹਾ ਹੈ। ਔਰ ਜਿੱਥੇ ਕਿਸਾਨੀ ਮੋਰਚਾ ਲੱਗਿਆ ਹੋਇਆ, ਉੱਥੇ ਪੰਜਾਬ ਦੀ ਹਰ ਸੰਸਥਾ ਉਹਦਾ ਸਹਿਯੋਗ ਕਰਦੀ ਹੈ ਔਰ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਹੋ ਕੇ ਯੋਗਦਾਨ ਪਾ ਰਹੀ ਹੈ। ਚਾਹੇ ਦਿੱਲੀ ਬਾਰਡਰ ਤੇ ਲੰਗਰ ਲਾਏ ਨੇ, ਚਾਹੇ ਰਹਿਣ ਦਾ ਪ੍ਰਬੰਧ ਹੈ, ਚਾਹੇ ਟਾਇਲਟਸ ਨੇ, ਚਾਹੇ ਮੈਡੀਕਲ ਕੈਂਪ ਨੇ। ਔਰ ਇੱਥੇ ਵੀ ਤੁਸੀਂ ਵੇਖਦੇ ਹੋ ਵੀ ਇਹ ਪੰਜਾਬ ਦਾ ਬਾਰਡਰ ਹੈ ਦਿੱਲੀ ਜਾਣ ਵਾਲੇ ਪਾਸੇ ਨੂੰ। ਇੱਥੇ ਦੇ- ਮਹਿਸੂਸ ਕੀਤਾ ਸੰਗਤ ਦੀ ਆਵਾਜ਼ ਸੀ ਵੀ ਕੋਈ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇੱਥੇ ਜਿੱਥੇ ਲੰਗਰ ਦਾ ਪ੍ਰਬੰਧ ਕੀਤਾ, ਉੱਥੇ ਰਿਹਾਇਸ਼ ਦਾ ਪ੍ਰਬੰਧ ਕੀਤਾ ਹੈ, ਤਾਂ ਕਿ ਦੇਰ ਸਵੇਰ ਕਿਸੇ ਨੂੰ ਔਕੜ ਆਉਂਦੀ ਹੈ, ਰੁਕ ਸਕੇ, ਇੱਥੇ ਪ੍ਰਸ਼ਾਦਾ ਪਾਣੀ ਛਕ ਕੇ। ਇਹ ਕਿਸਾਨਾਂ ਵਾਸਤੇ ਪੂਰਨ ਅਸੀਂ ਪ੍ਰਬੰਧ ਕੀਤਾ ਜੋ ਅਸੀਂ ਉਹਨਾਂ ਦੀ ਲੋੜਵੰਦ ਮੁਤਾਬਕ।
ਪੱਤਰਕਾਰ ਸਤਵੀਰ ਵਾਲੀਆ, ਔਨ ਨਿਊਜ਼ ਇੰਡੀਆ।